ਜੈ ਜਵਾਨ ਜੈ ਕਿਸਾਨ ਦਾ ਤਾਂ ਨਾਰਾ ਤੁਸੀਂ ਸੁਣਿਆ ਹੋਵੇਗਾ, ਪਰ ਤੁਹਾਨੂੰ ਸ਼ੰਭੂ ਬੈਰੀਅਰ ਤੋਂ ਇੱਕ ਵਿਲੱਖਣ ਤਸਵੀਰ ਦਿਖਾਉਣ ਲੱਗਿਆਂਗਾ। ਇਹ ਤਸਵੀਰ ਬਹੁਤ ਕੁਝ ਬਿਆਨ ਕਰ ਰਹੀ ਆ। ਇਹ ਤਸਵੀਰ ਨੂੰ ਗੌਰ ਨਾਲ ਸਮਝਿਆ ਜਾਵੇ, ਗੌਰ ਨਾਲ ਦੇਖਿਆ ਜਾਵੇ ਤਾਂ ਇਸ ਤਸਵੀਰ ਦੇ ਵਿੱਚ ਬਹੁਤ ਉਹ ਗੱਲਾਂ ਲਿਖੀਆਂ ਗਈਆਂ ਨੇ, ਉਹ ਗੱਲਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ ਜੋ ਅੱਜ ਦਾ ਸਮੇਂ ਵਾਪਰ ਰਿਹਾ ਹੈਗਾ, ਜੋ ਕੇਂਦਰ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਨਿਹੱਥੇ ਕਿਸਾਨਾਂ ਦੇ ਨਾਲ ਕੀਤਾ ਜਾ ਰਿਹਾ। ਕਿਸਾਨ ਦਾ ਰਵੱਈਆ ਵੀ ਜਿਹੜਾ ਦਰਸਾਇਆ ਗਿਆ, ਪ੍ਰਸ਼ਾਸਨ ਤੇ ਸਰਕਾਰ ਦਾ ਰਵੱਈਆ ਵੀ ਦਰਸਾਇਆ ਗਿਆ। ਸਭ ਤੋਂ ਪਹਿਲਾਂ ਉੱਪਰ ਲਿਖਿਆ ਗਿਆ ਗਾ, ਜੈ ਜਵਾਨ ਤੂੰ ਮਾਰੇ ਕਿਸਾਨ। ਮੈਂ ਸ਼ੁਰੂਆਤ 'ਚ ਗੱਲ ਕੀਤੀ ਆ ਕਿ ਅਸੀਂ ਨਾਅਰਾ ਲਾਉਂਦੇ ਸੀ ਜੈ ਜਵਾਨ ਜੈ ਕਿਸਾਨ, ਕਿਉਂਕਿ ਜਿਹੜਾ ਕਿਸਾਨ ਆ ਉਸ ਦਾ ਹੀ ਪੁੱਤ ਬਾਰਡਰਾਂ ਤੇ ਵੀ ਆ, ਉਹ ਜਵਾਨ ਵੀ ਆ। ਤਾਂ ਇਸ ਦੇ ਨਾਲ ਪਰ ਹੁਣ ਜਿਹੜਾ ਸਾਨੂੰ ਨਾਅਰਾ ਲਾਉਣਾ ਪੈ ਰਿਹਾ, ਜੈ ਜਵਾਨ ਤੂੰ ਮਾਰੇ ਕਿਸਾਨ। ਜੋ ਇੱਕੀ ਤਰੀਕ ਨੂੰ ਘਟਨਾ ਵਾਪਰੀ, ਇੱਕੀ ਤਰੀਕ ਨੂੰ ਜਿਸ ਤਰੀਕੇ ਦੇ ਨਾਲ ਸਾਡਾ ਨੌਜਵਾਨ ਸ਼ੁਭਕਰਨ ਜਿਹੜਾ ਇਸ ਦੁਨੀਆ ਤੋਂ ਅਲਵਿਦਾ ਆਖਿਆ, ਜਾਂ ਹੋਰ ਜਿਹੜੇ ਜਵਾਨ ਜਿਹੜੇ ਕਹਿ ਦਈਏ ਸਾਡੇ ਨੌਜਵਾਨ ਸੀਗੇ ਉਹ ਜ਼ਖਮੀ ਹੋ ਗਏ, ਜਿਸ ਤਰੀਕੇ ਦੇ ਨਾਲ ਪ੍ਰਿਤਪਾਲ ਦਾ ਹਾਲ ਕੀਤਾ ਗਿਆ ਫੋਰਸ ਦੇ ਵੱਲੋਂ, ਜਾਂ ਇਸ ਤੋਂ ਇਲਾਵਾ ਹੋਰ ਕਿਸਾਨਾਂ ਦੀ ਗੱਲ ਕੀਤੀ ਜਾਵੇ ਜਿਹੜੇ ਸ਼ਹਾਦਤ ਦਾ ਜਾਮ ਪੀ ਗਏ, ਤਾਂ ਉਹਨਾਂ ਨੂੰ ਦੇਖ ਕੇ ਜਿਹੜਾ ਉਸ ਤੋਂ ਬਾਅਦ ਜਿਹੜਾ ਇਹ ਨਾਅਰਾ ਬਣਿਆਗਾ। ਹਾਲਾਂਕਿ ਇਸ ਤਸਵੀਰ ਦੇ ਵਿੱਚ ਜਿਹੜਾ ਹੋਰ ਵੀ ਬਹੁਤ ਕੁਛ ਆ, ਜਿਵੇਂ ਇੱਧਰਲੇ ਪਾਸੇ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਆ ਕਿ ਜਿਹੜਾ ਉਸ ਸਿਪਾਹੀ ਤਿਆਰ ਬਣਾਇਆ ਗਿਆ ਗਾ, ਉਸ ਦੀ ਤਸਵੀਰ ਤਿਆਰ ਕੀਤੀ ਗਈ ਆ, ਹੱਥ ਦੇ ਵਿੱਚ ਉਹਦੇ ਡੰਡਾ ਫੜਾਇਆ ਹੋਇਆ, ਉਧਰਲੇ ਪਾਸੇ ਕਿਸਾਨ ਖੜਾ ਗਾ। ਪਹਿਲਾਂ ਲੰਗਰ ਛਕੋ ਲਿਖਿਆ ਹੋਇਆ ਹੈਗਾ, ਕਹਿੰਦੇ ਪਹਿਲਾਂ ਲੰਗਰ ਛਕੋ, ਕਿਉਂਕਿ ਕਿਸਾਨ ਦੀਆਂ ਅਜਿਹੀਆਂ ਤਸਵੀਰਾਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਦੇਖਿਆ ਹੋਣਗੀਆਂ ਕਿ ਸਾਡੇ ਜਿਹੜੇ ਕਿਸਾਨ ਨੇ ਉਹ ਜਿਹੜੇ ਲੰਗਰ ਵੀ ਪੁੱਛਦੇ ਨੇ। ਹਾਲਾਂਕਿ ਉਹ ਸਾਡੇ ਤੇ ਜਿੰਨੇ ਮਰਜ਼ੀ ਡੰਡੇ ਵਰਸਾਉਂਦੇ ਆ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਆ, ਜਿਸ ਤਰੀਕੇ ਨਾਲ ਤਸ਼ੱਦਦ ਹੋ ਰਿਹਾ ਉਹ ਜੱਗ ਜ਼ਾਹਰ ਹੋ ਚੁੱਕਿਆ, ਕਿਉਂਕਿ ਅਸੀਂ ਉਸ ਕੌਮ ਦੇ ਵਾਰਸ ਹਾਂ। ਜਦੋਂ ਭਾਈ ਕਨ੍ਹਈਆ ਜੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗਾਂ ਲੜਦੇ ਸਨ ਤਾਂ ਉਦੋਂ ਭਾਈ ਕਨ੍ਹਈਆ ਜੀ ਜਿਹੜੇ ਦੁਸ਼ਮਣਾਂ ਨੂੰ ਵੀ ਜਾ ਕੇ ਪਾਣੀ ਪਿਲਾਉਂਦੇ ਸੀਗੇ, ਜਿਹੜੇ ਦੁਸ਼ਮਣਾਂ ਦੇ ਸੈਨਿਕ ਹੁੰਦੇ ਸੀਗੇ ਉਹਨਾਂ ਨੂੰ ਵੀ ਪਾਣੀ ਪਿਲਾਇਆ ਜਾਂਦਾ ਸੀ। ਹਾਲਾਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਜਦੋਂ ਸ਼ਿਕਾਇਤ ਲੈ ਕੇ ਇੱਕ ਸਿੰਘ ਪਹੁੰਚਿਆ ਕਿ ਕਨ੍ਹਈਆ ਜੀ ਤਾਂ ਦੁਸ਼ਮਣਾਂ ਨਾਲ ਵੀ ਪਾਣੀ ਪਿਲਾਉਂਦੇ ਫਿਰਦੇ ਆ, ਤਾਂ ਗੁਰੂ ਪਾਤਸ਼ਾਹ ਨੇ ਕਿਹਾ ਸੀ ਕਿ ਕਨ੍ਹਈਆ ਤੂੰ ਜੋ ਕਰ ਰਿਹਾ ਵਧੀਆ ਕਰ ਰਿਹਾ, ਤੂੰ ਪਾਣੀ ਦੇ ਨਾਲ ਨਾਲ ਮੱਲ੍ਹਮ ਪੱਟੀ ਵੀ ਲੈ ਕੇ ਜਾਇਆ ਕਰ। ਤਾਂ ਅਸੀਂ ਤਾਂ ਜਿਹੜੇ ਲੰਗਰ ਪੁੱਛਣ ਵਾਲੇ ਆ, ਇਹ ਤਸਵੀਰ ਉਹ ਅੱਜ ਸਾਨੂੰ ਜਿਹੜੀ ਉਸ ਸਮੇਂ ਦਾ ਇਤਿਹਾਸ ਆ ਸਾਡਾ ਉਹ ਯਾਦ ਦਿਵਾਉਂਦੀ ਆ। ਚਾਹੇ ਸਾਨੂੰ ਹਾਕਮ ਡੰਡੇ ਮਾਰ ਰਿਹਾ, ਗੋਲੀਆਂ ਮਾਰ ਰਿਹਾ, ਪਰ ਅਸੀਂ ਉਹਨਾਂ ਨੂੰ ਲੰਗਰ ਪ੍ਰਸ਼ਾਦੇ ਪੁੱਛਦੇ ਹਾਂ। ਇੱਧਰ ਜਿਹੜੀ ਤਸਵੀਰ ਬਣਾਈ ਹੋਈ ਆ, ਇੱਕ ਜਿਹੜਾ ਸਿਪਾਹੀ ਬਣਾਇਆ ਹੋਇਆ ਹੈਗਾ, ਇੱਕ ਅਫਸਰ ਬਣਾਇਆ ਹੋਇਆ ਹੈਗਾ, ਤੇ ਇੱਧਰ ਜਿਹੜੀ ਇੱਕ ਤਸਵੀਰ ਬਣਾਈ ਹੋਈ ਹੈ, ਇੱਕ ਤਰੀਕੇ ਕਹਿ ਦਈਏ ਇਹ ਪ੍ਰਧਾਨ ਮੰਤਰੀ ਦੀ ਤਸਵੀਰ ਦਰਸਾਇਆ ਜਾ ਰਿਹਾ ਹੈਗਾ ਕਿ ਉਹ ਪੁੱਛ ਰਹੇ ਨੇ ਕਿੰਨੇ ਕਿਸਾਨ ਮਰੇ, ਤੇ ਉਹ ਕਹਿ ਰਿਹਾ ਹੈਗਾ ਕਿ ਸਭ ਕੋ ਮਾਰ ਦੇਂਗੇ, ਕਿਉਂਕਿ ਜੋ ਹਾਲਾਤ ਅੱਜ ਸ਼ੰਭੂ ਬੈਰੀਅਰ ਦੇ ਉੱਤੇ ਬਣੇ ਹੋਏ ਨੇ, ਜੋ ਹਾਲਾਤ khanori border ਤੇ ਬਣੇ ਹੋਏ ਨੇ, hariyana ਤੇ ਪੰਜਾਬ ਦੀਆਂ ਸਰਹੱਦਾਂ ਨੇ, ਪਰ ਜੇ ਇਹਨਾਂ ਨੂੰ ਦੇਖਿਆ ਜਾਵੇ, ਇਹਨਾਂ ਨੂੰ ਦੇਖ ਕੇ ਇੰਜ ਲੱਗ ਰਿਹਾ ਕਿ ਅਸੀਂ ਪੰਜਾਬ ਜਾਂ ਹਰਿਆਣੇ ਦੀ ਸਰਹੱਦ ਤੇ ਨਹੀਂ ਖੜੇ ਹੁੰਦੇ। ਸਾਨੂੰ ਇੰਜ ਲੱਗਦਾਗਾ ਜਿਵੇਂ ਅਸੀਂ ਪਾਕਿਸਤਾਨ ਦੀ ਹੀ ਨਹੀਂ ਅਫਗਾਨਿਸਤਾਨ ਵਰਗੇ ਜਿਹੜੇ ਮੁਲਕ ਦੀਆਂ ਸਰਹੱਦਾਂ ਤੇ ਖੜੇ ਹੋਈਏ, ਜਿਸ ਤਰੀਕੇ ਦੇ ਹਾਲਾਤ ਅਫਗਾਨਿਸਤਾਨ ਦੇ ਵਿੱਚ ਜਦੋਂ ਕਬਜ਼ਾ ਹੋਇਆ ਸੀ ਬਣੇ ਸੀਗੇ ਉਦੋਂ ਬਣ ਗਏ। ਹਾਲਾਂਕਿ ਜਿਹੜਾ ਪਾਕਿਸਤਾਨ ਤੇ ਭਾਰਤ ਦਾ ਬਾਰਡਰ ਆ ਉੱਥੇ ਵੀ ਇੰਨੀ ਸਖਤਾਈ ਨਹੀਂ ਹੈਗੀ, ਉੱਥੇ ਵੀ ਇਸ ਤਰੀਕੇ ਦੇ ਨਾਲ ਫੋਰਸ ਨਹੀਂ ਲਗਾਈ ਗਈ, ਇੰਨੀ ਬੈਰੀਕੇਡਿੰਗ ਨਹੀਂ ਕੀਤੀ ਗਈ। ਪਾਕਿਸਤਾਨ ਵੀ ਆਰਾਮ ਦੇ ਨਾਲ ਵੀਜ਼ਾ ਲੈ ਕੇ ਬੰਦਾ ਜਾ ਸਕਦਾ, ਪਰ ਇਹ ਹਾਲਾਤ ਅੱਜ ਹੋ ਚੁੱਕੇ ਨੇ ਕਿ ਪੰਜਾਬ, ਜਿਸ ਪੰਜਾਬ ਦੇ ਵਿੱਚੋਂ hariyana ਨਿਕਲਿਆ ਹੋਵੇ, ਪੰਜਾਬ ਦੀ ਹੀ ਧਰਤੀ ਹੋਵੇ, ਦਿੱਲੀ ਇਸ ਦੇਸ਼ ਦੀ ਰਾਜਧਾਨੀ ਹੋਵੇ, ਪੰਜਾਬ ਦੇ ਲੋਕਾਂ ਦੀ ਰਾਜਧਾਨੀ ਹੋਵੇ, ਉਹਨਾਂ ਨੂੰ ਆਪਣੀ ਰਾਜਧਾਨੀ ਦੇ ਵਿੱਚ ਜਾਣ ਤੋਂ ਰੋਕਿਆ ਜਾ ਰਿਹਾ ਤੇ ਜੇ ਉਹ ਆਪਣੇ ਹੱਕ ਮੰਗਦੇ ਨੇ, ਹੱਕ ਦੇਣ ਦੀ ਬਜਾਏ ਗੋਲੀਆਂ ਦਿੱਤੀਆਂ ਜਾ ਰਹੀਆਂ ਨੇ, ਡਾਂਗਾਂ ਮਾਰੀਆਂ ਜਾ ਰਹੀਆਂ ਨੇ ਤੇ ਜਿਸ ਦੇ ਵਿੱਚ ਸਾਡੇ ਲਗਾਤਾਰ ਜਿਹੜੇ ਮਾਵਾਂ ਦੇ ਪੁੱਤ ਉਹ ਮਰ ਰਹੇ ਨੇ, ਜ਼ਖਮੀ ਹੋ ਰਹੇ ਨੇ। ਤਾਂ ਕੀ ਕਸੂਰ ਉਹਨਾਂ ਮਾਵਾਂ ਦਾ, ਕੀ ਕਸੂਰ ਆ ਇਹਨਾਂ ਕਿਸਾਨਾਂ ਦਾ? ਕੀ ਹੱਕ ਮੰਗਣਾ ਗੁਨਾਹ ਹੋ ਗਿਆ? ਛੇ ਛੇ ਮਹੀਨੇ ਆਪਣੀ ਜਿਹੜੀ ਫਸਲ ਨੂੰ ਇਹ ਸੰਭਾਲਦੇ ਆ, ਉਸ ਤੋਂ ਬਾਅਦ ਜਦੋਂ ਉਹਦਾ ਸਹੀ ਮੁੱਲ ਨਾ ਮਿਲੇ ਤਾਂ ਫਿਰ ਕਿਸਾਨ ਨੂੰ ਅਖੀਰ ਧਰਨੇ ਦੇਣੇ ਪੈਂਦੇ ਨੇ। ਤੇ ਅੱਜ ਜਿਹੜੀ ਆ ਤਸਵੀਰ ਤੁਹਾਡੇ ਨਾਲ ਮੈਂ ਹੁਣ ਸਾਂਝੀ ਕਰਕੇ ਹਟਿਆਂਗਾ, ਇਹ ਤਸਵੀਰ ਬੜਾ ਕੁਝ ਬਿਆਨ ਕਰਦੀ ਆ। ਇਹ ਉਹ ਸੱਚ ਬਿਆਨ ਕਰਦੀ ਆ ਜਿਹੜਾ ਅੱਜ ਦੇ ਸਮੇਂ ਇਸ ਸਮੇਂ ਹੋ ਰਿਹਾਗਾ, ਉਹ ਚਾਹੇ ਸ਼ੰਭੂ ਬਾਰਡਰ ਦੀ ਤਸਵੀਰ ਹੋਵੇ, ਚਾਹੇ khanori border ਦਾ ਹਾਲ ਹੋਵੇ, ਇਹ ਤਸਵੀਰ ਦੇ ਵਿੱਚ ਬਹੁਤ ਕੁਝ ਬਿਆਨ ਹੋ ਰਿਹਾ। ਜੈ ਜਵਾਨ ਜੈ ਕਿਸਾਨ ਦਾ ਨਾਰਾ ਅੱਜ ਜੈ ਜਵਾਨ ਕਿੰਨੇ ਮਾਰੇ ਕਿਸਾਨ ਦੇ ਵਿੱਚ ਜਿਹੜਾ ਇਹ ਬਦਲ ਚੁੱਕਿਆ ਹੈਗਾ। ਕੈਮਰਾਮੈਨ ਸਾਥੀ ਮਲਕੀਤ ਸਿੰਘ ਦੇ ਨਾਲ Rajdeep Singh Bhullar, The Impact, Shambhu barrier.